ਜਦੋਂ ਤੜਕੇ ਤੜਕੇ ਪੈਸੇ ਘਰੇ ਆਏ ਨਾ, ਸਾਰਾ ਦਿਨ ਵਧੀਆ ਲੰਘਦਾ ਸੀ। ਇਸ ਖਾਤਰ ਆਪਾਂ ਦੁਬਾਰਾ ਤੋਂ ਇੱਥੇ ਸਬਜ਼ੀ ਲਾਉਣੀ ਆ। ਘਾਟਾ ਹੋਇਆ ਆਪਾਂ ਨੂੰ ਹੋਇਆ, ਦੁੱਖ ਵੀ ਆਪਾਂ ਨੂੰ ਹੀ ਹੋਣਾ। ਜੇ ਵੱਧ ਹੋ ਗਿਆ, ਖੁਸ਼ੀ ਵੀ ਆਪਾਂ ਨੂੰ ਹੀ ਹੋਣੀ ਹੈ, ਹੋਰਾਂ ਨੂੰ ਨਹੀਂ ਹੋਣੀ। ਤਾਂ ਕੋਈ ਸੀਖ ਸਿੱਟ ਹੀ ਜਾਂਦਾ। ਤੇ ਤੁਹਾਡੇ ਨਾਲ ਤੁਸੀਂ ਇੰਨਾ ਸਸਤਾ ਕਦੋਂ ਚੁੱਕੀ ਜਾਂਦੇ? ਅੱਜ ਆਪਣੇ ਖੇਤ ਦਾ ਵਿਆਹ ਤੇ ਚੋਣੀਆਂ ਕਹਿੰਦੀਆਂ ਸਾਨੂੰ ਵਿਆਹ ਤੇ ਚੌਲ ਖਵਾਓ। ਅਸੀਂ ਆਖਿਆ ਚਲੋ। ਨਰਮਾ ਚੁੱਕਣ ਵਾਲੇ ਕਹਿੰਦੇ ਅਸੀਂ ਗੁੜ ਦੇ ਚੌਲ ਖਾਵਾਂਗੇ। ਅਸੀਂ ਆਖਿਆ ਚਲੋ ਬਣਾ ਦਿੰਦੇ ਹਾਂ।
ਜਾ ਰਹੇ ਹਾਂ।
ਅੱਛਾ, ਗੁੜ ਦੇ ਚੌਲ ਕਿਹਨੂੰ ਕਿਹਨੂੰ ਪਸੰਦ ਹੈ? ਮੈਨੂੰ ਤਾਂ ਬਹੁਤ ਪਸੰਦ ਹੈ। ਵਿੱਚ ਪਾਇਆ ਹੋਵੇ ਸੌਂਫ ਤੇ ਖੋਪਾ, ਤੇ ਵਿੱਚ ਖੋਪਾ ਉੱਤੇ ਤੇ ਧਰਿਆ ਹੋਵੇ। ਮਾਣੀ ਵਾਰ ਨਰਮੇ ਦੀ ਏ ਮਾਏ।
ਉੱਤੋਂ ਆ।
ਬਹੁਤ ਜਣਿਆਂ ਦੇ ਕਮੈਂਟ ਆਏ ਹੈ ਤੱਕ ਤੁਹਾਡਾ ਨਰਮਾ ਨਿਬੜਿਆ ਹੀ ਨਹੀਂ। ਲੋਕਾਂ ਨੇ ਤਾਂ ਕਣਕਾਂ ਵੀ ਬੀਜਤੀਆਂ ਤੇ ਇੱਥੇ ਸਾਰਿਆਂ ਦਾ ਨਰਮਾ ਖੜਾ ਹੀ ਐ ਐਵੇਂ। ਅੱਜ ਆਪਣਾ ਵੀ ਲਾਸਟ ਦਿਨ ਹੈਗਾ, ਆਪਣਾ ਲਾਸਟ ਦਿਨ, ਹੋਰਾਂ ਦਾ ਹੋਰ ਵੀ ਖੜਾ ਜੀ। ਅਸੀਂ ਤਾਂ ਜਦੋਂ ਵੀ ਐਂਡ ਹੁੰਦਾ ਨਰਮੇ ਦਾ, ਉਦੋਂ ਕੁਛ ਨਾ ਕੁਛ ਖਵਾਉਂਦੇ ਹੁੰਦੇ। ਤੁਸੀਂ ਵੀ ਖਵਾਉਂਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ। ਸ਼ੁਰੂਆਤ ਤੇ ਵੀ ਖਵਾਉਂਦੇ ਆ, ਐਂਡ ਤੇ ਵੀ ਖਵਾਉਂਦੇ ਆ, ਬੀਜਣ ਵੇਲੇ ਉਦੋਂ ਵੀ ਖਵਾਉਂਦੇ ਹੀ ਹੋਵਾਂਗੇ। ਚਲੋ ਜੀ, ਆਪਾਂ ਤਾਂ ਕਰਤਾ ਨਰਮੇ ਦਾ ਵਿਆਹ। ਤੇ ਹੁਣ ਜਿਹੜੇ ਵੀ ਪੁੱਛਣਗੇ ਨਹੀਂ, ਤੇ ਹੁਣ ਪੁੱਛਣ ਵਾਲੇ ਆਉਣਗੇ ਵੀ ਤੁਹਾਡੇ ਕਿੰਨੇ ਮਣ ਹੋਇਆ, ਆਪਾਂ ਕਿਸੇ ਨੂੰ ਨਹੀਂ ਦੱਸਣਾ। ਸੜਕ ਤੇ ਖੇਤ ਹੈ, ਸਾਰਿਆਂ ਨੂੰ ਪਤਾ ਹੁੰਦਾ ਨਾਲ ਮਾੜਾ ਨਰਮਾ ਹੈਗਾ ਕਿ ਚੰਗਾ ਨਰਮਾ ਹੈਗਾ। ਜੇ ਚੰਗਾ ਦੱਸਤਾ ਤਾਂ ਆਖਣਗੇ ਇੰਨਾ ਤਾਂ ਨਹੀਂ ਹੋਇਆ, ਗੱਪ ਮਾਰਦੇ। ਜੇ ਮਾੜਾ ਦੱਸਤਾ ਤਾਂ ਸਵਾਦ ਲੈਣਗੇ, ਹਾਏ ਇੰਨਾ ਕੋਈ ਹੋਇਆ, ਹਾਏ ਘੱਟ 'ਚ ਹੀ ਰਹਿ ਗਿਆ। ਬੰਦੇ ਨੂੰ ਮਰਨ ਵਾਲਾ ਕਰ ਦੇਣਗੇ। ਇਸ ਖਾਤਰ ਆਪਾਂ ਦੱਸਣਾ ਹੀ ਨਹੀਂ। ਘਾਟਾ ਹੋਇਆ ਆਪਾਂ ਨੂੰ ਹੋਇਆ, ਦੁੱਖ ਵੀ ਆਪਾਂ ਨੂੰ ਹੀ ਹੋਣਾ। ਜੇ ਵੱਧ ਹੋ ਗਿਆ, ਖੁਸ਼ੀ ਵੀ ਆਪਾਂ ਨੂੰ ਹੀ ਹੋਣੀ ਹੈ, ਹੋਰਾਂ ਨੂੰ ਨਹੀਂ ਹੋਣੀ। ਇਸ ਖਾਤਰ ਜਿੰਨਾ ਵੀ ਹੁੰਦਾ ਦਿਲ 'ਚ ਰੱਖਿਆ ਕਰੋ, ਕਿਸੇ ਨੂੰ ਨਾ ਦੱਸਿਆ ਕਰੋ। ਐਤਕੀ ਤਾਂ ਉਹ ਵੀ ਕਹਾਵਤ ਫੇਲ ਕਰਤੀ, ਕੋਈ ਨਹੀਂ ਲੇਟ ਚੁੱਕਣਾ ਪੈ ਜਾਊਗਾ, ਖਿੜਿਆ ਤਾਂ ਨਹੀਂ ਪੱਟਦੇ। ਲੋਕਾਂ ਨੇ ਖਿੜੇ ਹੀ ਪੱਟਦੇ ਐਤਕੀ, ਮਾੜੇ ਬਾਹਲੇ ਹੋਏ ਨਰਮੇ। ਇੱਧਰ ਸਾਰਿਆਂ ਦੇ ਖੜੇ ਹੀ ਹੈ, ਚੁੱਕਿਆ ਕਿਸੇ ਨੇ ਨਹੀਂ। ਚੁੱਕਣ ਵਾਲੇ ਆਉਂਦੇ ਹੀ ਨਹੀਂ, ਮਸਾਂ ਮਿਲਿਆ ਸਾਨੂੰ ਤਾਂ ਆਪ। ਆਹ ਸਾਰਾ ਨਿਬੜ ਗਿਆ ਅੱਜ, ਵਿਆਹ ਹੋ ਗਿਆ। ਹੁਣ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਮੈਂ ਫੇਸਬੁੱਕ ਤੇ ਵੀਡੀਓ ਪਾਉਂਦੀ ਹਾਂ, ਕਿਉਂਕਿ ਨਾ ਰਿਸਪੌਂਸ ਬਹੁਤ ਵਧੀਆ ਆਉਂਦਾ, ਕਮੈਂਟ ਵੀ ਵਧੀਆ ਕਰਦੇ ਆ ਅੰਕਲ ਵੀਰੇ, ਕਮੈਂਟ ਵੀ ਪੂਰੇ ਸਪੋਰਟ ਵਾਲੇ ਹੁੰਦੇ ਆ। Thank you ਜਿਨ੍ਹਾਂ ਨੇ ਆਖਿਆ ਸੀਗਾ ਵੀ ਅਸੀਂ ਟਰੈਕਟਰ ਲੈ ਕੇ ਆਈਏ ਤੁਹਾਡੀ ਕਣਕ ਬੀਜਣ ਵਾਸਤੇ। Thank you uncle. ਜਦੋਂ ਧੀਏ ਧੀਏ ਲੱਗਦਾ ਨਾ, ਮੈਨੂੰ ਬੜਾ ਵਧੀਆ ਲੱਗਦਾ। ਇੱਕ ਪੁੱਤ ਇੱਕ ਧੀਏ, ਇੰਨੇ ਵਧੀਆ ਕਮੈਂਟ। ਆ ਲੋ ਕਰਤਾ ਵਿਆਹ ਮਕਾਤਾ, ਲਾਸਟ ਡੇ ਅੱਜ ਇਹਦਾ। ਲੱਗੇ ਸੀ ਨਰਮਾ ਹੀ ਨਹੀਂ ਨਿਬੜਿਆ। ਇੱਥੇ ਸਾਰਿਆਂ ਦਾ ਹੀ ਖੜਾ, ਚੋਣੇ ਨਹੀਂ ਮਿਲਦੇ। ਕੀ ਕਰ ਗਏ?
ਪਰ ਕੋਈ ਲੁੱਤੀ ਲਾਈ ਜਾਂਦਾ ਬਾਹਰੋਂ, ਸੜਕ ਤੇ ਖੇਤ ਹੈ ਨਾ, ਤਾਂ ਕੋਈ ਸੀਖ ਸਿੱਟ ਹੀ ਜਾਂਦਾ ਵੀ ਪਿੰਡ 'ਚ ਤਾਂ ਇੰਨਾ ਚੁੱਕੀ ਜਾਂਦੇ ਆ ਤੇ ਤੁਹਾਡੇ ਨਾਲ ਤੁਸੀਂ ਇੰਨਾ ਸਸਤਾ ਕਾਹਤੋਂ ਚੁੱਕੀ ਜਾਂਦੇ? ਪਰ don't worry, ਇਹ ਸਿਆਣੇ ਆ, ਇਹਨਾਂ ਨੂੰ ਪਤਾ ਹੈ ਵੀ ਉਹ ਸਮਝ ਗਏ, ਸਮਝ ਗਏ, ਮੈਨੂੰ ਪਤਾ ਹੈ। ਪੰਜ ਛੇ ਦਿਨਾਂ ਦੀ ਗੱਲ ਹੈ, ਆਪਣੇ ਘਰੇ ਨਾ ਇੱਕ ਬੰਦਾ ਆਇਆ, ਉਹਨਾਂ ਨਾਲ ਨਾ ਛੇ ਸੱਤ ਸਾਲਾਂ ਦਾ ਜਵਾਕ ਸੀਗਾ ਤੇ ਉਹਨਾਂ ਨਾਮ ਪੁੱਛਣ ਲੱਗ ਗਿਆ ਵੀ ਆ ਇੱਧਰ ਜੇ ਉਹਦਾ ਘਰ ਹੈਗਾ। ਪਾਪਾ ਕਹਿੰਦੇ ਹਾਂ ਵੀ, ਪਾਪਾ ਕਹਿੰਦੇ ਕੀ ਕੰਮ ਸੀਗਾ? ਕਹਿੰਦਾ ਯਾਰ ਚਾਹ ਪੀਣੀ ਸੀ ਜਵਾਕ ਨੇ, ਭੁੱਖ ਲੱਗੀ ਪਈ ਹੈ, ਇਹਨਾਂ ਨੇ ਤੜਕੇ ਦੀ ਚਾਹ ਨਹੀਂ ਪਹੁੰਚਾਈ। ਆਪਾਂ ਉਹਨਾਂ ਦਾ ਨਾਮ ਤਾਂ ਲੈਂਦੇ ਨਹੀਂ, ਕਹਿ ਦੇਣਗੇ ਬੇਇੱਜ਼ਤੀ ਕਰਤੀ ਸਾਡੀ। ਉਹ ਕਹਿੰਦਾ ਅੱਜ ਯਾਰ ਉਹਨਾਂ ਦੇ ਲਾਸਟ ਦਿਨ ਸੀ ਤੇ ਅਸੀਂ ਸਿਲਾ ਕਰਦੇ ਸੀਗੇ। ਗੁੱਸਾ ਆਉਂਦਾ ਮੈਨੂੰ ਬਹੁਤ। ਕਹਿੰਦਾ ਬੁੜੀਆਂ ਤਾਂ ਨਰਮਾ ਚੁੱਕੀ ਜਾਂਦੀਆਂ ਤੇ ਜਵਾਕ ਨੂੰ ਭੁੱਖ ਲੱਗੀ ਸੀ ਤਾਂ ਲੈ ਆਇਆ। ਐਵੇਂ ਨਾ ਕਰਿਆ ਕਰੋ, ਕੋਈ ਵੀ ਨਾ ਕਰਿਆ ਕਰੋ। ਵੈਸੇ ਤਾਂ ਵੈਸੇ ਐਵੇਂ ਟਾਵੇਂ ਟਾਵੇਂ ਜਿਹੇ ਘਰ ਹੈਗੇ ਆ ਜਿਹੜੇ, ਉਹਦੇ ਦੋ ਘਰ ਸੀ, ਦੋਵਾਂ ਘਰਾਂ ਨੇ ਚਾਹ ਨਹੀਂ ਘੱਲੀ ਖੇਤ ਚੋਣਿਆਂ ਨੂੰ। ਬਹੁਤ ਮਾੜੀ ਗੱਲ ਹੈ। ਪਾਪਾ ਸਾਡਾ ਨਾਮ ਲਿਖਿਆ ਹੋਇਆ ਪੱਲੀ ਤੇ। ਦੇਖੋ ਮੇਰੇ ਨਿਊ ਪੱਲੀਆਂ ਚੱਕਣ ਦਾ ਸਟਾਈਲ, ਇਹ ਘੁੰਮ ਵੀ ਜਾਂਦੀ ਹੈ। ਇਹ ਵਿਆਹ ਵਾਲਿਆਂ ਦੀ ਸੇਵਾ ਕਰੀ ਜਾਂਦੇ ਆ। ਐਸੀ ਸੇਵਾ ਪੇ ਲੱਗ ਰਹੋ ਬੱਚੇ। ਉਹਨਾਂ ਦੇ ਵਿਆਹ ਰਾਤ ਨੂੰ ਅਸੀਂ ਸਾਂਝਾ ਕੰਮ ਕਰਦੇ ਹਾਂ ਸਾਰੇ।
ਕਦੇ ਕਦੇ ਸਾਡੀ ਕਰਮ ਨਾ ਕੰਮ ਵੀ ਕਰ ਲੈਂਦੀ ਹੈ, ਕਦੇ ਨਹੀਂ ਰੋਜ਼। ਵੀਡੀਓ ਅੱਜ ਬਣੀ ਜਾਂਦੀ ਹੈ, ਹੈਨਾ? ਠੰਡਾ ਪਾਣੀ ਪੀ ਮੇਰੇ।
ਗਾਇਸ, I hope ਤੁਸੀਂ ਸਾਰੇ ਜਣ ਠੀਕ ਹੋਵੋਗੇ। ਮੈਂ ਅੱਜ ਆਪ ਦੀ ਬਹੁਤ ਹੀ ਦਿਨਾਂ ਬਾਅਦ ਸਾਈਕਲ ਕੱਢੀ ਹੈ। ਸਾਈਕਲ ਦਾ ਟਾਇਰ ਪੈਂਚਰ ਹੋਣ ਕਾਰਨ ਮੈਂ ਬਹੁਤ ਦਿਨਾਂ ਬਾਅਦ ਕੱਢੀ, ਮੈਨੂੰ ਪਤਾ ਨਹੀਂ ਸੀਗਾ, ਇਸ ਖਾਤਰ ਮੈਂ ਪੰਪ ਨਾਲ ਲਿਆ ਲੁਕੋ ਕੇ। ਹੁਣ ਆਪਣਾ ਆ ਗਿਆ ਖੇਤ। ਆਹ ਆਪਾਂ ਥਾਂ ਵਿਹਲਾ ਛੱਡਿਆ, ਇੱਥੇ ਸਬਜ਼ੀ ਲਾਵਾਂਗੇ। ਆ ਛਟੀਆਂ ਵਾਸਤੇ ਗੱਡਾ ਥੋੜਾ ਤਿਆਰ ਕੀਤਾ। ਆ ਸਾਰਾ ਥਾਂ ਆਪਾਂ ਸਬਜ਼ੀ ਵਾਸਤੇ ਵਿਹਲਾ ਛੱਡਿਆ। ਜਦੋਂ ਪਹਿਲਾਂ ਸਬਜ਼ੀ ਲਾਈ ਸੀ ਨਾ, ਰੋਜ਼ ਦੀ ਨਾ ਹਜ਼ਾਰ ਦੋ ਹਜ਼ਾਰ ਰੁਪਈਆ ਨਾ ਹਮੇਸ਼ਾ ਘਰੇ ਆਉਂਦਾ ਹੁੰਦਾ ਸੀ। ਇਸ ਖਾਤਰ ਜਦੋਂ ਤੜਕੇ ਤੜਕੇ ਪੈਸੇ ਘਰੇ ਆਏ ਨਾ, ਸਾਰਾ ਦਿਨ ਵਧੀਆ ਲੰਘਦਾ ਸੀ। ਇਸ ਖਾਤਰ ਆਪਾਂ ਦੁਬਾਰਾ ਤੋਂ ਇੱਥੇ ਸਬਜ਼ੀ ਲਾਉਣੀ ਆ। ਕਣਕ ਆਪਾਂ ਬੀਜਤੀ ਹੈ, ਖਾਲੇ ਉੱਤੇ ਬੁੱਟੇ ਬੁੱਟੇ ਲਾਤੇ, ਇਹ ਤਾਂ ਆਪਾਂ ਨੂੰ ਪਤਾ ਹੀ ਹੈ। ਪਾਪਾ ਖੇਤ ਉਪਰੇ ਉਪਰੇ ਕਾਹਤੋਂ ਲੱਗਦਾ ਹੈ? ਹਾਂ ਵਾਲਾ ਕਿੰਨੇ ਕ? ਹਾਂਜੀ ਹਾਂਜੀ, ਛੇ ਦਰਖਤ ਪੱਟ ਤੇ। ਤਾਈ ਮੈਂ ਕਿਹਾ ਸੁੰਨਾ ਸੁੰਨਾ ਲੱਗੀ ਜਾਂਦਾ, ਤਾਈ ਓਪਰਿਆ ਓਪਰਿਆ ਲੱਗਦਾ। ਆਪਣਾ ਵੀ ਆ ਵਿਚਾਰਾ ਤੂੰ ਤੇ ਦੇਖ ਲਓ ਨੰਗਾ ਹੀ ਕਰ ਹੀ ਕਰ ਜਮਾਂ ਹੀ।
ਆਏ ਉਧਰ ਸਾਰੇ ਫਲਾਂ ਦੇ ਬੂਟੇ ਹੋਏ ਆ।
ਇਹਨੂੰ ਪਾਣੀ ਨੀ ਲੱਗਿਆ ਤਾਂ? ਹਾਂਜੀ, ਫਲਾਂ ਵਾਲੇ ਬੂਟਿਆਂ ਤਾਂ ਸਹੀ ਹੈ। ਆਹ ਅਮਰੂਦ ਵਾਹਵਾ ਸਾਰੇ ਲੱਗੇ ਸੀ, ਕੋਈ ਤੋੜ ਕੇ ਹੀ ਲੈ ਗਿਆ। ਕੰਡਿਆਂ ਵਾਲੀ ਤਾਰ ਲਾ ਦਾਂਗੇ। ਅਸੀਂ ਤੁਹਾਡੀ ਰਾਏ ਵੀ ਲੈ ਸਕਦੇ ਹਾਂ, ਤੁਸੀਂ ਜਿਹੜੀ ਸਬਜ਼ੀ ਦੱਸੋਗੇ ਅਸੀਂ ਉਹ ਵੀ ਲਾ ਦਾਂਗੇ।
ਕੱਦੂ ਤੇ ਮਿਰਚਾਂ ਤੇ ਕਰੇਲੇ।
ਹੋਰ ਮੈਗਨੀਸ਼ੀਅਮ ਪਹਿਲਾਂ ਹੋਰ ਤਰ੍ਹਾਂ ਦੀ ਨਹੀਂ ਆਉਂਦੀ ਹੁੰਦੀ ਸੀ, ਇਹ ਤਾਂ ਹੋਰ ਹੀ ਮੋਤੀ ਜਿਹੀ ਲੱਗਦੇ ਆ ਮੈਨੂੰ। ਮੈਨੂੰ ਸਫਾਈ ਬਹੁਤ ਪਸੰਦ ਹੈ, ਇਸ ਖਾਤਰ ਆ ਜੋ ਇੱਥੋਂ ਖਿਲਰਿਆ ਖਿਲਰਿਆ ਹੈਗਾ ਨਾ, ਇਹ ਪਰਾਲੀ ਦੇ ਕਾਰਨ ਆ ਹੁਣ ਮੈਂ ਸਾਰਾ ਸਾਫ਼ ਕਰ ਦੂੰ। ਪਹਿਲਾਂ ਇਹ ਜਿਹਾ ਮੈਂ ਵੀਡੀਓ ਬਣਾਈ ਹੈ, ਫਿਰ ਉਦੋਂ ਮੁੜ ਕੇ ਦੇਖਦੇ ਕਿਹੋ ਜਿਹਾ ਹੋਊਗਾ। ਇੰਨੀ ਸਫਾਈ ਕਰਤੀ, ਕਰਨੀ ਤਾਂ ਇੱਧਰੋਂ ਜ਼ਿਆਦਾ ਸੀਗੀ, ਕਰ ਇੱਧਰੋਂ ਦਿੱਤੀ, ਘੈਂਟ ਬਣ ਗਿਆ। ਇਸ ਖਾਤਰ ਅੱਧ ਵਿਚਾਲੇ ਛੱਡ ਕੇ।